Nawanshahar ਦੇ ਪਿੰਡ ਮਹਿੰਦੀਪੁਰ ਦਾ ਰਹਿਣ ਵਾਲਾ ਮਾਪਿਆਂ ਦਾ ਇਕਲੌਤਾ ਪੁੱਤਰ ਤੀਰਥ ਸਿੰਘ, ਜਿਸ ਦੀ America ਦੇ California ਵਿੱਚ ਭੇਤ ਭਰੀ ਹਾਲਤ ਵਿੱਚ ਮੌਤ ਹੋ ਗਈ, ਜਿਸ ਦੀ ਖਬਰ ਸੁਣ ਕੇ ਪਰਿਵਾਰ ਵਿੱਚ ਸੋਗ ਦਾ ਮਾਹੌਲ ਹੈ। ਤੀਰਥ 1.5 ਸਾਲ ਪਹਿਲਾਂ ਹੀ ਆਪਣਾ ਭਵਿੱਖ ਬਣਾਉਣ ਦੇ ਲਈ America ਗਿਆ ਸੀ ਤੇ ਉਸਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈਣ ਤੋਂ ਇੱਕ ਦਿਨ ਪਹਿਲਾਂ ਹੀ ਇੱਕ car ਦਾ licence ਵੀ ਲਿਆ ਸੀ। ਪਰਿਵਾਰਕ ਮੈਂਬਰਾਂ ਨੇ ਨਮ ਅੱਖਾਂ ਨਾਲ ਦੱਸਿਆ ਕਿ ਤੀਰਥ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜੋ ਕਿ 1.5 ਸਾਲ ਪਹਿਲਾਂ ਹੀ ਡੋਂਕੀ ਲਾ ਕੇ America ਗਿਆ ਸੀ, ਜਿੱਥੇ ਉਹਦੀ ਸਿਹਤ ਖਰਾਬ ਹੋਣ ਕਾਰਨ ਉਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਵੱਲੋਂ ਤੀਰਥ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਮੰਗ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਇੱਕ ਮਿੰਟ, ਆਵਾਜ਼ ਥੋੜ੍ਹੀ ਘੱਟ ਰਹੀ, ਦੁਬਾਰਾ ਕਰ ਲਈਏ।
ਹੂੰ।
ਤੇ ਆ ਬਾਪੂ ਜੀ ਦੱਸੋ, ਤੁਹਾਡੇ ਬੇਟਾ ਜੀ ਨਾਲ ਉੱਥੇ ਕੀ ਗੱਲ ਹੋਈ ਸੀ America ਦੇ ਵਿੱਚ ਜੀ?
ਹਾਂਜੀ। ਪਤਾ ਨਹੀਂ ਜੀ, ਕਹਿੰਦੇ ਸੁੱਤਾ ਪਿਆ ਰਹਿ ਗਿਆ।
ਓਕੇ। ਤੇ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ America ਗਏ ਨੂੰ?
ਇੱਕ ਮਹੀਨਾ ਪੰਜ, ਇੱਕ ਸਾਲ 5 ਮਹੀਨੇ।
1 ਸਾਲ 5 ਮਹੀਨੇ।
1 ਸਾਲ 5 ਮਹੀਨੇ ਹੋ ਗਏ।
ਹਾਂਜੀ।
ਤੇ ਕੋਈ ਕਾਰਨ ਨਹੀਂ ਜਿਵੇਂ ਦੱਸਿਆ ਕਿ ਯਾਨੀ ਕਿ ਕਿੱਦਾਂ ਹੋਈ ਉਹਨਾਂ ਦੀ ਡੈਥ, ਕੀ ਕਾਰਨ ਬਣਿਆ?
ਨਹੀਂ। ਨਹੀਂ ਜੀ।
ਤੇ ਉਹਨਾਂ ਨੂੰ ਉੱਥੇ ਜਿਵੇਂ ਯਾਨੀ ਕਿ ਜਿਵੇਂ ਕਿ ਉਹਨਾਂ ਦੀ ਉੱਥੇ ਡੈਥ ਹੋਈ, ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਇੱਥੇ ਉਹਨਾਂ ਦੀ ਡੈਥ ਹੋ ਗਈ ਹੈ?
ਸਾਨੂੰ ਉਹਦੇ ਕੋਲ ਮੁੰਡਾ ਰਹਿੰਦਾ ਤਾ ਮੇਰੇ ਭਰਾ ਦੇ ਸਾਲੇ ਦਾ ਕੋਲ, ਉਹਨੂੰ ਫੋਨ ਆਇਆ ਤਾ, ਉਹਨੇ ਸਾਨੂੰ ਦੱਸਿਆ ਆ ਕੇ
ਅੱਛਾ ਜੀ। ਅੱਛਾ ਜੀ। ਤੇ ਉਹਨੇ ਦੱਸਿਆ ਕੀ ਤੁਹਾਨੂੰ ਕੀ ਕੀ ਜਿਵੇਂ ਖਬਰ ਦਿੱਤੀ?
ਵੀ ਉਹਦੀ ਡੈਥ ਹੋ ਗਈ ਆ।
ਤੇ ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਉਹਨਾਂ ਇੱਕ ਦਿਨ ਪਹਿਲਾਂ ਹੋਈ।
ਠੀਕ ਹੈ। ਤੇ ਦੇਖੋ ਬਾਪੂ, ਜਿਵੇਂ ਯਾਨੀ ਕਿ ਹੁਣ ਖਬਰ ਤਾਂ ਬੜੀ ਦੁਖਦਾਈ ਹੈ, ਜੇ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਕੋਈ ਲੋੜ ਹੈਗੀ, ਜਿਵੇਂ ਯਾਨੀ ਕਿ ਬੋਡੀ ਇੱਥੇ ਮੰਗਵਾਉਣ ਦੇ ਵਿੱਚ, ਤਾਂ ਤੁਸੀਂ ਅਪੀਲ ਕਰ ਸਕਦੇ ਹੋ ਸਰਕਾਰ ਨੂੰ ਜੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਈ ਚਾਹੁੰਦੇ ਆ ਇਹੀ ਬਈ ਜਿਹੜਾ ਕੋਈ ਵੀ ਵਿਘਨ ਨਾ ਪਵੇ ਕਿਸੇ ਕੰਮ 'ਚ, ਹੈ ਨਾ।
ਹਾਂਜੀ
ਫਿਲਹਾਲ ਤਾਂ ਭਾਅ ਜੀ ਜਿਹੜੀ ਉੱਧਰਲੀ ਜਿਹੜੀ ਕਾਰਵਾਈ ਆ, ਉਹ ਉਹਦੇ ਉਸੇ ਪ੍ਰੋਸੈਸ ਦੇ ਹਿਸਾਬ ਨਾਲ ਆ। ਅਤੇ ਉਹਨਾਂ ਨੇ ਦੱਸਿਆ, ਮੈਂ ਹੁਣੇ ਭਾਅ ਜੀ ਨਾਲ ਗੱਲ ਕਰਕੇ ਹਟਿਆ ਬਾਹਰ ਕੈਨੇਡਾ ਵਿੱਚ ਪਿੰਦੀ ਭਾਅ ਜੀ ਨਾਲ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ 6 ਵੀਕ ਦਾ ਟਾਈਮ ਦਿੱਤਾ ਜਿਹੜਾ ਜਦ ਤੇ ਡਾਕੂਮੈਂਟ ਜਿਹੜੇ ਉਹਨਾਂ ਦੇ ਰੈਡੀ ਹੋ ਜਾਣੇ ਆ ਪਹਿਲਾਂ ਪਹਿਲਾਂ, ਅਤੇ 6 ਵੀਕ ਫਿਰ ਵੀ ਲਗਭਗ ਲੱਗ ਸਕਦੇ ਆ, ਹੋ ਸਕਦਾ ਪਹਿਲਾਂ ਵੀ ਹੋ ਜਾਵੇ।
ਜੀ।
ਹਾਂਜੀ।
ਤੇ ਉਹ ਵੀ ਜਿਵੇਂ ਕਿ America ਦੇ ਵਿੱਚ ਪੱਕਾ ਹੋ ਗਿਆ ਸੀ ਜਾਂ ਕਿੱਦਾਂ ਕਿੱਦਾਂ?
ਨਹੀਂ ਭਾਅ ਜੀ, ਹਜੇ ਤਾਂ ਥੋੜ੍ਹੇ ਚਿਰ ਹੀ ਹੋਇਆ ਸੀ ਉਹਨਾਂ ਨੂੰ ਗਏ ਨੂੰ।
ਓਕੇ।
ਹਾਂਜੀ ਹਾਂਜੀ। ਵਰਕ ਪਰਮਿਟ ਜਿੱਦਾਂ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ ਅਪਲਾਈ। ਹਾਂਜੀ।
ਤੇ ਕੰਮ ਕਾਹਦਾ ਕਰਦਾ ਸੀ ਉੱਥੇ ਜੀ ਉਹ?
ਅਤੇ ਕੰਮ ਪਹਿਲਾਂ ਤਾਂ ਜਿਹੜਾ ਵੀ ਹੱਥ ਆਉਂਦਾ ਬੰਦਾ ਕਰਦਾ ਹੀ ਹੈ ਜਦ ਤੱਕ ਸੈੱਟ ਨਹੀਂ ਆਉਂਦਾ।
ਜੀ ਜੀ
ਅਤੇ ਹੁਣ ਵੈਸੇ licence ਦੀ ਜਿਹੜਾ ਕਰਦੇ ਸੀਗੇ, licence ਬਣਾ ਰਹੇ ਸੀਗੇ।
ਜੀ।
ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਮੇਰੀ ਤਾਂ ਗੱਲਬਾਤ ਹੋਈ ਨੂੰ ਭਾਅ ਜੀ ਦੋਨਾਂ ਭਰਾਵਾਂ ਨਾਲ ਇਕੱਠਿਆਂ ਨਾਲ ਹੋਈ ਸੀਗੀ, ਅਤੇ ਜਾਂ ਮੈਂ ਅੱਜ ਕੀਤਾ ਭਾਅ ਜੀ ਨੂੰ ਫੋਨ, ਪਿੰਦੀ ਭਾਅ ਜੀ ਦੇ ਨਾਲ ਅਤੇ ਤੀਰਥ ਦੇ ਨਾਲ ਕੋਈ 10-12 ਦਿਨ ਪਹਿਲਾਂ ਹੋਈ ਸੀ ਗੱਲ।
ਜੀ।
ਓਕੇ।
ਹਾਂਜੀ, ਉਦੋਂ ਕਹਿੰਦਾ ਕੋਈ ਗੱਲ ਨਹੀਂ ਵੀਰੇ, ਆਪਾਂ ਠੀਕ ਠਾਕ ਆ, ਵਧੀਆ, ਕਹਿੰਦਾ ਕੋਈ ਗੱਲ ਨਹੀਂ, ਸੈੱਟ ਹੋ ਜਾਣਾ ਆ ਹੁਣ, ਕਹਿੰਦਾ ਆਪਣੀ ਜਿਹੜਾ ਆ ਟ੍ਰੇਨ ਆ, ਕਹਿੰਦਾ ਪਟਰੀ 'ਤੇ ਚੜ੍ਹ ਜਾਣੀ ਆ। ਜਦੋਂ ਇਹ ਹੱਸਦੇ ਸੀਗੇ ਅਤੇ ਕਹਿੰਦਾ ਬਈ ਠੀਕ ਆ ਭਾਜੀ, ਕਹਿੰਦਾ ਵਧੀਆ ਯਾਰ।
ਤੇ ਕੋਈ ਐਕਸੀਡੈਂਟ ਵਾਲੀ ਵੀ ਗੱਲ ਦੱਸਦੇ ਸੀ ਕਿ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ?
ਬਾਹਰ ਹਾਂਜੀ, ਉੱਥੇ ਤਾਂ ਕੋਈ ਇਹਨਾਂ ਦੇ ਸੱਟ ਸੁੱਟ ਲੱਗ ਗਈ ਸੀਗੀ ਅਤੇ ਠੀਕ ਸੀ।
ਹਾਂਜੀ
ਮੈਂ ਉਸੇ ਮਸਲੇ 'ਚ ਫੋਨ ਕੀਤਾ ਸੀ, ਉਸੇ ਗੱਲਬਾਤ 'ਚ, ਕਿਉਂਕਿ ਪਿੰਦੀ ਭਾਜੀ ਨਾਲ ਪਹਿਲਾਂ ਗੱਲ ਚੱਲਦੀ ਸੀ, ਕਹਿੰਦਾ ਇੱਦਾਂ ਕਰਕੇ ਯਾਰ, ਕਹਿੰਦਾ ਉਹਦੇ ਸੱਟ ਲੱਗ ਗਈ ਅਤੇ ਦਾਖਲ ਰਿਹਾ ਇੱਕ ਦੋ ਦਿਨ, ਕਹਿੰਦਾ ਹੁਣ ਠੀਕ ਆ।
ਜੀ। ਹੂੰ। ਅੱਛਾ, ਠੀਕ ਸੀ, ਉਸ ਤੋਂ ਬਾਅਦ ਠੀਕ ਸੀ, ਪ੍ਰੋਪਰ ਠੀਕ ਸੀ।
ਹਾਂਜੀ ਬਿਲਕੁਲ, ਉਹ ਤਾਂ ਦੁਬਾਰਾ ਲੱਗ ਗਿਆ ਸੀ ਕੰਮ ਕੁੰਮ 'ਤੇ ਆਪਣਾ ਜਾਣ। ਅਤੇ ਇਹ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਸਵੇਰੇ ਮਾਤਾ ਹੁਣੀ ਦੱਸਿਆ ਮੈਨੂੰ 9-10 ਵਜੇ ਵੀ ਇੱਦਾਂ ਗੱਲ ਹੋਈ ਆ, ਅਤੇ ਬਸ ਯਕੀਨ ਹੀ ਨਹੀਂ ਆ ਰਿਹਾ ਭਾਜੀ।
ਜੀ।
ਦੱਸਿਆ ਭਾਜੀ ਨੇ, ਕਹਿੰਦੇ ਵੀ ਸੁੱਤੇ ਪਏ ਰਹਿ ਗਏ ਵੀ ਖੂਨ ਦੀ ਉਲਟੀ ਆਈ ਆ।
ਓਕੇ।
ਜਿਹੜੇ ਬੜੇ ਆ ਭਾਜੀ ਹੁਣੀ ਦੋਨੇ ਭਰਾ ਅਤੇ ਪਿੰਦੀ ਅਤੇ ਜਿੰਦੀ ਹੈਗੇ ਆ ਕਨੇਡਾ ਵਿੱਚ ਆ, ਉਹਨਾਂ ਦੇ ਮਿਸਿਜ ਵੀ ਇੱਧਰ ਆ ਬੜੇ ਭਾਜੀ ਦੇ, ਅਤੇ ਤੀਰਥ ਆਪਣੇ America 'ਚ ਸੀਗਾ।
ਹੂੰ ਹੂੰ ਹੂੰ
ਉੱਥੇ ਵੀ ਚਲੋ ਹੋਰ ਵੀ ਇਹਨਾਂ ਦੇ ਫਰੈਂਡ ਸਰਕਲ ਵੀ, ਪਰਿਵਾਰ ਦੇ ਵੀ ਤਾਇਆ ਚਾਚਾ ਦੇ ਹੈਗੇ ਆ ਰਿਸ਼ਤੇਦਾਰੀ ਦੇ ਵਿੱਚੋਂ, ਅਤੇ ਬਸ ਹੁਣ ਕੀ ਕਰ ਸਕਦੇ ਹਾਂ, ਠੀਕ ਹੈ
ਹੂੰ ਹੂੰ ਜੀ। ਬੋਡੀ ਭਾਜੀ ਹੁਣ ਇੱਥੇ ਲਿਆਉਣ ਦਾ ਕਿੰਨੇ ਦਿਨ ਦਾ ਪ੍ਰੋਸੈਸ ਦੱਸ ਰਹੇ ਆ ਜੀ?
ਭਾਜੀ। ਉਹ 6 ਵੀਕ ਦਾ ਕਹਿ ਰਹੇ ਆ, ਕਹਿੰਦੇ ਵੀ ਉਹਦੇ ਵਿੱਚ ਵਿੱਚ ਹੋ ਸਕਦਾ ਆ। ਹਾਂਜੀ, ਹੋ ਸਕਦਾ ਪਹਿਲਾਂ ਹੋ ਜਾਵੇ ਵੀ।
ਜੀ ਜੀ ਜੀ।
ਹਾਂਜੀ, ਕਰ ਰਹੇ ਆ ਜੀ।
ਠੀਕ ਹੈ ਬਾਈ, ਸਾਨੂੰ ਵੀ ਅਫਸੋਸ ਆ ਇਸ ਚੀਜ਼ ਬਾਰੇ ਜਿਹੜੀ ਹੋ ਰਿਹਾ
ਨਹੀਂ ਬਹੁਤ ਭਾਜੀ, ਹੁਣ ਦੇਖੋ ਇਕੱਲਾ ਹੀ ਇਕੱਲਾ ਪੁੱਤ ਸੀਗਾ, ਠੀਕ ਹੈ ਜੀ ਇਹਨਾਂ ਦਾ, ਅਤੇ ਜੇ ਦੋ ਵੱਡੇ ਆ ਉਹ ਇਹਨਾਂ ਦੇ ਤੀਰਥ ਦੇ ਤਾਇਆ ਜੀ ਦੇ ਲੜਕੇ ਆ, ਅਤੇ ਉਹ ਕਨੇਡਾ 'ਚ ਇਹ ਇਕੱਲਾ ਹੀ ਸੀਗਾ।
ਜੀ। ਕੱਲਾ ਕੱਲਾ
ਬਸ ਹੁਣ ਦੇਖ ਲਓ ਹਾਲਾਤ, ਬਾਪੂ ਜੀ ਤੋਂ ਵੀ ਗੱਲ ਨਹੀਂ ਹੋ ਰਹੀ, ਮਾਤਾ ਦਾ ਤਾਂ ਬਾਹਲਾ ਹੀ ਬੁਰਾ ਹਾਲ ਹੈ।
ਜੀ ਜੀ ਜੀ।
ਠੀਕ ਨਹੀਂ, ਕਿਹੜੀਆਂ ਆਸਾਂ ਲਾ ਕੇ ਬੰਦਾ ਸੋਚਦਾ ਕਿ ਮੇਰਾ ਪੁੱਤ ਪਰਦੇਸਾਂ ਨੂੰ ਪਹਿਲਾਂ ਦੇਖੋ ਤੋਰਿਆ, ਇਕੱਲਾ ਇਕੱਲਾ ਸੀ ਭਾਜੀ ਪਹਿਲਾਂ, ਦੇਖੋ ਇੰਨਾ ਕੁਛ ਕਰਕੇ ਤਿਆਰੀ ਉਹਨੂੰ ਤੋਰਿਆ ਬਾਹਰ, ਇੰਨੇ ਲੱਖਾਂ ਰੁਪਈਆ ਲਾਇਆ।
ਉਹ ਕੱਲਾ ਕੱਲਾ ਪੁੱਤ ਸੀ ਇਸ ਘਰ ਦਾ ਜੀ।
ਮਾਂ ਬਾਪ ਦੀ ਪਤਾ ਨਹੀਂ ਕੀ ਆਸ ਹੋ ਸਕਦੀ ਆ ਪੁੱਤ ਦੇ ਉੱਪਰ ਹੈ ਨਾ, ਕਿ ਕੀ ਕੁਛ ਕਰਾਂਗੇ, ਕੀ ਕੁਛ ਅਸੀਂ ਬਣਾਵਾਂਗੇ। ਚਲੋ ਵੈਸੇ ਫਿਲਹਾਲ ਘਰ ਬਾਰ ਤਾਂ ਮਹਾਰਾਜ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਫਿਰ ਵੀ ਬਹੁਤ ਸਾਰੀਆਂ ਇੱਛਾ ਹੁੰਦੀਆਂ ਆ, ਠੀਕ ਨਹੀਂ, ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਹੁੰਦੇ ਕਾਰਜ ਜਿਹੜੇ ਕਰਨ ਵਾਲੇ, ਆਪਣੇ ਧੀਆਂ ਪੁੱਤਾਂ ਦੇ ਬੰਦਾ ਆਸ ਰੱਖਦਾ ਆ, ਪਰ ਸਭ ਕੁਛ ਰਹਿ ਗਿਆ ਭਾਜੀ।
ਹੂੰ। ਬੜੀਆਂ ਆਸਾਂ ਨਾਲ ਪੁੱਤ ਤੋਰੀ ਜਾਂਦੇ ਵਿਦੇਸ਼, ਪਰ ਉੱਥੇ ਜਾ ਕੇ ਜਦੋਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਬੜਾ ਅਫਸੋਸ ਹੁੰਦਾ ਜੀ।
ਜੀ ਹੁੰਦਾ ਹੀ ਆ ਭਾਜੀ, ਤੁਹਾਨੂੰ ਪਤਾ ਹੀ ਆ, ਬਹੁਤ ਮਾੜੀ ਗੱਲ ਆ।